ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਐਫ ਆਈ ਆਰ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ
jagraon police ਨੇ ਜਲਦੀ ਅਮੀਰ ਹੋਣ ਦੀ ਚਾਹਤ ਵਿੱਚ ਇੰਗਲੈਂਡ ਰਹਿੰਦੇ ਭਰਾ ਦੇ ਨਾਲ ਸਲਾਹ ਮਸ਼ਵਰਾ ਕਰਕੇ ਵਪਾਰੀ ਤੋਂ ਦਸ ਲੱਖ ਦੀ ਫਿਰੌਤੀ ਮੰਗਣ ਵਾਲੇ ਮਸਲੇ ਨੂੰ ਟਰੇਸ ਕਰਕੇ ਇੱਕ ਦੋਸ਼ੀ ਨੂੰ ਕਾਬੂ ਕਰ ਲਿਆ ਹੈ। SSP ਨਵਨੀਤ ਸਿੰਘ ਬੈਂਸ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਚਲੋ, ਮਿਤੀ ਛੇ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੰਡੀ ਮੁੱਲਾਂਪੁਰ ਦੇ ਵਪਾਰੀ ਨੂੰ ਬਜਰੀਆ ਫੋਨ ਧਮਕੀ ਦੇ ਕੇ ਉਹ ਤੋਂ ਦਸ ਲੱਖ ਰੁਪਏ ਲੈਣ ਦੀ ਫਿਰੌਤੀ ਦਾ ਕੇਸ ਜਿਹੜਾ ਹੈਗਾ ਦਾਖਾ ਪੁਲਿਸ ਦੇ ਸਾਹਮਣੇ ਆਇਆ ਸੀ। ਇਸ ਉਪਰੰਤ ਐਫ ਆਈ ਆਰ ਨੰਬਰ ਚੌਦਾਂ ਡੇਟਡ ਸੱਤ ਫਰਵਰੀ ਦੋ ਹਜ਼ਾਰ ਚੌਵੀ ਰਜਿਸਟਰ ਕੀਤੀ ਗਈ ਤੇ ਐਸ ਐਚ ਓ ਦਾਖਾ ਵੱਲੋਂ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਇਸ ਇਨਵੈਸਟੀਗੇਸ਼ਨ ਦੇ ਵਿੱਚ ਐਸ ਐਚ ਓ ਦਾਖਾ ਨੂੰ ਇੰਚਾਰਜ ਸੀ ਆਈ ਏ ਅਤੇ ਇੰਚਾਰਜ ਸਾਈਬਰ ਸੈੱਲ ਦੀ ਟੀਮ ਨੇ ਸਪੋਰਟ ਕੀਤਾ ਤੇ DSP ਦਾਖਾ ਤੇ SP ਡੀ ਸਾਹਿਬ ਵੱਲੋਂ ਇਹਦੀ ਸੁਪਰਵਿਜ਼ਨ ਜਿਹੜੀ ਸੀਗੀ ਕੇਸ ਦੀ ਕੀਤੀ ਜਾ ਰਹੀ ਸੀ। ਫਾਈਨਲੀ ਆਫਟਰ ਇੱਕ ਮਹੀਨੇ ਤੋਂ ਬਾਅਦ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਐਫ ਆਈ ਆਰ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਨਾਂ ਹਨ ਵਿਸ਼ਾਲ ਦੇਵ ਅਤੇ ਰਾਹੁਲ ਦੇਵ। ਇਹ ਦੋਨੋਂ ਭਰਾ ਹਨ ਤੇ ਵਰਿੰਦਰ ਕੁਮਾਰ ਇਹਨਾਂ ਦੇ ਫਾਦਰ ਦਾ ਨਾਂ ਹੈ। ਵਿਸ਼ਾਲ ਦੇਵ ਜੋ ਹੈ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਰਾਹੁਲ ਦੇਵ ਇਹਦਾ ਭਰਾ ਜੋ ਹੈ ਉਹ ਇੰਗਲੈਂਡ 'ਚ ਰਹਿੰਦਾ ਇਸ ਟਾਈਮ। ਵਿਸ਼ਾਲ ਦੇਵ ਜਿਹੜਾ ਸੀਗਾ ਉਹ ਇੱਕ ਵਪਾਰੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਕਿਸੇ ਰੀਜ਼ਨਸ ਕਰਕੇ ਦੋਹਾਂ ਦੇ ਵਿੱਚ ਡਿਫਰੈਂਸਸ ਆ ਗਏ ਸਨ, ਜਿਸ ਕਾਰਨ ਵਿਸ਼ਾਲ ਦੇਵ ਨੇ ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ ਜਿਹੜੀ ਇਹਨਾਂ ਨੂੰ ਥ੍ਰੈਟ ਕਾਲਸ ਕੀਤੀਆਂ ਤੇ ਇਹ ਸਾਰੀ ਆਪਣੀ ਇਨਵੈਸਟੀਗੇਸ਼ਨ ਟੀਮ ਦੀ ਮਦਦ ਦੇ ਨਾਲ ਇਹ ਕੇਸ ਨੂੰ ਕਰੈਕ ਕਰ ਲਿੱਤਾ ਗਿਆ ਤੇ ਵਿਸ਼ਾਲ ਦੇਵ ਜੋ ਹੈ ਉਹਨੂੰ ਅਰੈਸਟ ਕਰ ਲਿੱਤਾ ਗਿਆ। Thank you.
ਤੇ ਸਰ, ਉਹ ਮੰਨ ਗਿਆ ਆਪਣਾ ਜੁਰਮ?
ਹਾਂਜੀ।
ਸਰ, ਇੰਗਲੈਂਡ ਰਹਿੰਦਾ, ਉਹਨਾਂ ਨੇ ਕਾਲ ਕੀਤੀ ਸੀ ਜੀ?
ਤੇ ਜਿਹੜਾ ਉਹਦਾ ਬ੍ਰਦਰ ਭਰਾ
ਹਾਂਜੀ।
ਇਹਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਹੈਗਾ?
ਨਹੀਂ ਜੀ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ
ਦੋਨੇ ਬ੍ਰਦਰ ਹੀ ਨਾਮਜ਼ਦ ਨੇ ਮਾਮਲੇ 'ਚ?
ਹਾਂਜੀ, ਅਜੇ ਤੱਕ ਇਹ ਦੋਨੋਂ ਨਾਮ
ਠੀਕ ਹੈ।
ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਐਫ ਆਈ ਆਰ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ
jagraon police ਨੇ ਜਲਦੀ ਅਮੀਰ ਹੋਣ ਦੀ ਚਾਹਤ ਵਿੱਚ ਇੰਗਲੈਂਡ ਰਹਿੰਦੇ ਭਰਾ ਦੇ ਨਾਲ ਸਲਾਹ ਮਸ਼ਵਰਾ ਕਰਕੇ ਵਪਾਰੀ ਤੋਂ ਦਸ ਲੱਖ ਦੀ ਫਿਰੌਤੀ ਮੰਗਣ ਵਾਲੇ ਮਸਲੇ ਨੂੰ ਟਰੇਸ ਕਰਕੇ ਇੱਕ ਦੋਸ਼ੀ ਨੂੰ ਕਾਬੂ ਕਰ ਲਿਆ ਹੈ। SSP ਨਵਨੀਤ ਸਿੰਘ ਬੈਂਸ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਚਲੋ, ਮਿਤੀ ਛੇ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੰਡੀ ਮੁੱਲਾਂਪੁਰ ਦੇ ਵਪਾਰੀ ਨੂੰ ਬਜਰੀਆ ਫੋਨ ਧਮਕੀ ਦੇ ਕੇ ਉਹ ਤੋਂ ਦਸ ਲੱਖ ਰੁਪਏ ਲੈਣ ਦੀ ਫਿਰੌਤੀ ਦਾ ਕੇਸ ਜਿਹੜਾ ਹੈਗਾ ਦਾਖਾ ਪੁਲਿਸ ਦੇ ਸਾਹਮਣੇ ਆਇਆ ਸੀ। ਇਸ ਉਪਰੰਤ ਐਫ ਆਈ ਆਰ ਨੰਬਰ ਚੌਦਾਂ ਡੇਟਡ ਸੱਤ ਫਰਵਰੀ ਦੋ ਹਜ਼ਾਰ ਚੌਵੀ ਰਜਿਸਟਰ ਕੀਤੀ ਗਈ ਤੇ ਐਸ ਐਚ ਓ ਦਾਖਾ ਵੱਲੋਂ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਇਸ ਇਨਵੈਸਟੀਗੇਸ਼ਨ ਦੇ ਵਿੱਚ ਐਸ ਐਚ ਓ ਦਾਖਾ ਨੂੰ ਇੰਚਾਰਜ ਸੀ ਆਈ ਏ ਅਤੇ ਇੰਚਾਰਜ ਸਾਈਬਰ ਸੈੱਲ ਦੀ ਟੀਮ ਨੇ ਸਪੋਰਟ ਕੀਤਾ ਤੇ DSP ਦਾਖਾ ਤੇ SP ਡੀ ਸਾਹਿਬ ਵੱਲੋਂ ਇਹਦੀ ਸੁਪਰਵਿਜ਼ਨ ਜਿਹੜੀ ਸੀਗੀ ਕੇਸ ਦੀ ਕੀਤੀ ਜਾ ਰਹੀ ਸੀ। ਫਾਈਨਲੀ ਆਫਟਰ ਇੱਕ ਮਹੀਨੇ ਤੋਂ ਬਾਅਦ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਐਫ ਆਈ ਆਰ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਨਾਂ ਹਨ ਵਿਸ਼ਾਲ ਦੇਵ ਅਤੇ ਰਾਹੁਲ ਦੇਵ। ਇਹ ਦੋਨੋਂ ਭਰਾ ਹਨ ਤੇ ਵਰਿੰਦਰ ਕੁਮਾਰ ਇਹਨਾਂ ਦੇ ਫਾਦਰ ਦਾ ਨਾਂ ਹੈ। ਵਿਸ਼ਾਲ ਦੇਵ ਜੋ ਹੈ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਰਾਹੁਲ ਦੇਵ ਇਹਦਾ ਭਰਾ ਜੋ ਹੈ ਉਹ ਇੰਗਲੈਂਡ 'ਚ ਰਹਿੰਦਾ ਇਸ ਟਾਈਮ। ਵਿਸ਼ਾਲ ਦੇਵ ਜਿਹੜਾ ਸੀਗਾ ਉਹ ਇੱਕ ਵਪਾਰੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਕਿਸੇ ਰੀਜ਼ਨਸ ਕਰਕੇ ਦੋਹਾਂ ਦੇ ਵਿੱਚ ਡਿਫਰੈਂਸਸ ਆ ਗਏ ਸਨ, ਜਿਸ ਕਾਰਨ ਵਿਸ਼ਾਲ ਦੇਵ ਨੇ ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ ਜਿਹੜੀ ਇਹਨਾਂ ਨੂੰ ਥ੍ਰੈਟ ਕਾਲਸ ਕੀਤੀਆਂ ਤੇ ਇਹ ਸਾਰੀ ਆਪਣੀ ਇਨਵੈਸਟੀਗੇਸ਼ਨ ਟੀਮ ਦੀ ਮਦਦ ਦੇ ਨਾਲ ਇਹ ਕੇਸ ਨੂੰ ਕ੍ਰੈਕ ਕਰ ਲਿੱਤਾ ਗਿਆ ਤੇ ਵਿਸ਼ਾਲ ਦੇਵ ਜੋ ਹੈ ਉਹਨੂੰ ਅਰੈਸਟ ਕਰ ਲਿੱਤਾ ਗਿਆ। Thank you.
ਤੇ ਸਰ, ਉਹ ਮੰਨ ਗਿਆ ਆਪਣਾ ਜੁਰਮ?
ਹਾਂਜੀ।
ਸਰ, ਇੰਗਲੈਂਡ ਰਹਿੰਦਾ, ਉਹਨਾਂ ਨੇ ਕਾਲ ਕੀਤੀ ਸੀ ਜੀ?
ਤੇ ਜਿਹੜਾ ਉਹਦਾ ਬ੍ਰਦਰ ਭਰਾ
ਹਾਂਜੀ।
ਇਹਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਹੈਗਾ?
ਨਹੀਂ ਜੀ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ
ਦੋਨੇ ਬ੍ਰਦਰ ਹੀ ਨਾਮਜ਼ਦ ਨੇ ਮਾਮਲੇ 'ਚ?
ਹਾਂਜੀ, ਅਜੇ ਤੱਕ ਇਹ ਦੋਨੋਂ ਨਾਮ
ਠੀਕ ਹੈ।